ਜੀ।
ਹਾਂਜੀ ਵਕੀਲ ਸਾਹਿਬ ਜੀ, ਦੱਸੋ ਯਾਰ, ਤਰੀਕ ਸੀ।
ਅੱਜ ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਸੀਗੀ ਜੀ, ਇੱਕ ਤਾਂ ਇਹਦੀ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਸੀ, ਕੰਗਨਾ ਰਨੌਤ ਦੇ ਵਕੀਲ ਸਾਹਿਬ ਨੇ ਜਿਹੜੀ ਫਾਈਲ ਕੀਤੀ ਸੀ, ਉਹਦੇ ਤੇ ਬਹਿਸ ਹੋਈ ਹੈ। ਤੇ ਇੱਕ ਜਿਹੜੀ ਅਸੀਂ ਜਿਹੜੀ ਲਿਸਟ ਆਫ ਵਿਟਨੈਸ ਅਸੀਂ ਗਵਾਹ ਕਰਵਾਉਣ ਵਾਸਤੇ ਐਪਲੀਕੇਸ਼ਨ ਦਿੱਤੀ ਸੀ, ਉਹਨਾਂ ਨੇ ਉਹਦਾ ਜਵਾਬ ਦਿੱਤਾ। ਉਹ ਕਹਿੰਦੇ ਵੀ ਜਿਹੜੇ ਗਵਾਹ ਨੇ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ, ਉਹ ਨਾ ਕਰਵਾਏ ਜਾਣ। ਉਸ ਐਪਲੀਕੇਸ਼ਨ ਤੇ ਬਹਿਸ ਹੋਈ ਹੈਗੀ। ਤੇ ਅੱਜ ਜਿਹੜੇ ਫੈਸਲਾ ਉਹਨਾਂ ਦਾ ਫੈਸਲਾ ਉਹਨਾਂ ਦਾ ਸਾਢੇ ਚਾਰ ਵਜੇ ਤੋਂ ਬਾਅਦ ਆਊਗਾ ਤੇ ਨਾਲੇ ਨੈਕਸਟ ਡੇਟ ਹੈ ਜਿਹੜੀ ਉਹ ਸਾਢੇ ਚਾਰ ਵਜੇ ਤੋਂ ਬਾਅਦ ਪੈਣੀ ਹੈ। ਅੱਜ ਸਾਡੇ ਦੁਆਰਾ ਇੱਕ ਐਪਲੀਕੇਸ਼ਨ ਹੋਰ ਫਾਈਲ ਕੀਤੀ ਗਈ ਹੈ ਵੀ ਇਹਦਾ ਪਾਸਪੋਰਟ ਹੈ ਜਿਹੜਾ ਕੰਗਣਾ ਦਾ, ਉਹ ਕੋਰਟ ਸਰੈਂਡਰ ਕਰਾਵੇ, ਉਹ ਕੋਰਟ ਜਿਹੜਾ ਜਮ੍ਹਾਂ ਕਰਵਾਇਆ ਜਾਵੇ ਪਾਸਪੋਰਟ, ਕਿਉਂਕਿ ਸਾਨੂੰ ਇਹ ਹੈ ਵੀ ਜੇ ਉਹ ਕਿਤੇ ਬਾਹਰ ਚਲੇ ਜਾਂਦੇ ਹੈਗੇ ਕਿਸੇ ਫਿਲਮ ਦੀ ਸ਼ੂਟਿੰਗ ਵਗੈਰਾ ਦਾ ਕਹਿ ਕੇ, ਤਾਂ ਜਿਹੜਾ ਇਹ ਟ੍ਰਾਇਲ ਹੈਗਾ ਹੋਰ ਜ਼ਿਆਦਾ ਲਟਕ ਜੂ, ਕਿਉਂਕਿ ਮਾਤਾ ਜੀ ਹੋਰਾਂ ਦੀ ਉਮਰ ਬਹੁਤ ਵੱਡੀ ਹੈਗੀ। ਤੇ ਉਸ ਵਾਸਤੇ ਅਸੀਂ ਐਪਲੀਕੇਸ਼ਨ ਲਾਈ ਹੈ ਜੀ ਅੱਜ।
ਕਦੋਂ ਤੱਕ ਫੈਸਲਾ ਆਉਣ ਦੀ ਸੰਭਾਵਨਾ ਹੈ?
ਫੈਸਲਾ ਅੱਜ ਸਾਢੇ ਚਾਰ ਵਜੇ ਆਉਣਗੇ ਜੀ ਫੈਸਲੇ। ਇਕੱਲੀ ਆ ਜਿਹੜੀ ਪਾਸਪੋਰਟ ਵਾਲੀ ਐਪਲੀਕੇਸ਼ਨ ਹੈ, ਇਹ ਤਾਂ ਸ਼ਾਇਦ ਨੈਕਸਟ ਡੇਟ ਤੇ ਉਹ ਜਵਾਬ ਦੇਣ ਉਸ ਐਪਲੀਕੇਸ਼ਨ ਦਾ। ਬਾਕੀ ਜਿਹੜੀਆਂ ਐਪਲੀਕੇਸ਼ਨਾਂ ਤੇ ਆਰਗੂਮੈਂਟ ਹੋਏ ਹੈ, ਉਹ ਅੱਜ ਸਾਢੇ ਚਾਰ ਵਜੇ ਫੈਸਲਾ ਆ ਜਾਊਗਾ।
ਵਕੀਲ ਸਾਹਿਬ, ਜਿਸ ਤਰ੍ਹਾਂ ਪਿਛਲੀ ਤਰੀਕ ਦੇ ਵਿੱਚ ਜੱਜ ਸਾਹਿਬ ਨੇ ਕਿਹਾ ਗਿਆ ਸੀ ਵੀ ਹਰ ਹਾਲਤ ਦੇ ਵਿੱਚ ਕੋਰਟ 'ਚ ਪੇਸ਼ ਹੋਵੇ ਕੰਗਨਾ ਰਨੌਤ ਤੇ ਪੰਦਰਾਂ ਜਨਵਰੀ ਨੂੰ, ਫਿਰ ਪੇਸ਼ ਤਾਂ ਹੋਈ ਨਹੀਂ ਜੀ।
ਨਹੀਂ, ਅੱਜ ਪੇਸ਼ ਨਹੀਂ ਹੋਈ ਜੀ। ਅੱਜ ਉਹਨਾਂ ਨੇ ਬੀਸੀ ਤੇ ਆਪਦੀ ਹਾਜ਼ਰੀ ਲਵਾਈ ਹੈ, ਨਾਲ ਐਪਲੀਕੇਸ਼ਨ ਫਾਈਲ ਕੀਤੀ ਹੈ। ਅਸੀਂ ਕੋਰਟ ਨੂੰ ਕਿਹਾ ਵੀ ਉਹਨਾਂ ਦਾ ਪੇਸ਼ ਹੋਣਾ ਜ਼ਰੂਰੀ ਹੈ। ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਖਤਰਾ ਇੱਥੇ ਅਸੀਂ ਆ ਨਹੀਂ ਸਕਦੇ, ਵੀ ਸਾਨੂੰ ਸਿਕਿਉਰਿਟੀ ਰੀਜ਼ਨ ਕਰਕੇ, ਸੈਲੀਬ੍ਰਿਟੀ ਰੀਜ਼ਨ ਕਰਕੇ। ਅਸੀਂ ਉਹ ਚੀਜ਼ ਕੋਰਟ ਦੇ ਧਿਆਨ 'ਚ ਲਿਆਤੀ ਸੀ ਵੀ ਇਹ ਸੈਂਟਰ ਤੋਂ ਇਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਹੈ। ਫਿਰ ਜਦੋਂ ਪੰਜਾਬ 'ਚ ਵੀ ਆਏ ਸੀਗੇ, ਜਦੋਂ ਕੋਰਟ ਦੇ ਵਿੱਚ ਪੇਸ਼ ਹੋਣ ਲਈ, ਉਦੋਂ ਵੀ ਇਹਨਾਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਗਈ ਸੀਗੀ ਬਠਿੰਡਾ ਪ੍ਰਸ਼ਾਸਨ ਦੁਆਰਾ, ਪੰਜਾਬ ਪ੍ਰਸ਼ਾਸਨ ਦੁਆਰਾ। ਤਾਂ ਕਰਕੇ ਇਹ ਤਾਂ ਬੇਤੁਕੀਆਂ ਗੱਲਾਂ ਹੈਗੀਆਂ ਵੀ ਸਾਨੂੰ ਸਿਕਿਉਰਿਟੀ ਦਾ ਰੀਜ਼ਨ ਹੈਗਾ। ਵੈਸੇ ਹੀ ਬਸ ਕੋਰਟ ਦਾ ਕੋਰਟ ਦੇ ਹੁਕਮਾਂ ਨੂੰ ਉਹ ਜ਼ਰੂਰੀ ਨਹੀਂ ਸਮਝਦੇ, ਇਸ ਕਰਕੇ ਨਹੀਂ ਆਉਣਾ ਚਾਹੁੰਦੇ ਕੋਰਟ ਦੇ ਵਿੱਚ। ਅੱਜ ਉਹਨਾਂ ਦੀ ਹਾਜ਼ਰੀ ਵੀਸੀ ਦੇ ਜ਼ਰੀਏ ਲੱਗੀ ਹੈ ਜੀ।
ਨਹੀਂ, ਕੰਗਨਾ ਖੁਦ ਦੇ ਵੀਸੀ ਸੀ ਜਾਂ ਵਕੀਲ ਸੀ ਜੀ?
ਐਪਲੀਕੇਸ਼ਨ ਐਪਲੀ
ਵਕੀਲ ਸਾਹਿਬ ਵੀ ਪੇਸ਼ ਹੋਏ ਜੀ, ਖੁਦ ਵੀ ਪੇਸ਼ ਹੋਏ ਸੀ।
ਨਹੀਂ, ਐਪਲੀਕੇਸ਼ਨ ਕੀ ਮੂਵ ਕੀਤੀ ਉਹਨਾਂ ਨੇ?
ਵੀਸੀ ਦੇ।
ਨਹੀਂ, ਸਾਡੇ ਵੱਲੋਂ ਐਪਲੀਕੇਸ਼ਨ ਮੂਵ ਕੀਤੀ
ਨਹੀਂ, ਤੁਸੀਂ ਤਾਂ ਉਹ ਤੁਸੀਂ ਕਹਿ ਰਹੇ ਹੋ ਉਹਨੂੰ ਬੀਸੀ 'ਚ ਪੇਸ਼ ਹੋ ਕੇ ਐਪਲੀਕੇਸ਼ਨ ਮੂਵ ਕੀਤੀ ਉਹਨਾਂ ਨੇ ਕੋਈ?
ਉਹਨਾਂ ਨੇ। ਨਹੀਂ, ਐਪਲੀਕੇਸ਼ਨ ਨਹੀਂ ਜੀ ਮੂਵ ਕੀਤੀ ਉਹਨਾਂ ਨੇ। ਜਿਹੜੀ ਬੀਸੀ ਤੇ ਪੇਸ਼ ਖੁਦ ਹੋਏ ਹੈ, ਉਹਨਾਂ ਦੇ ਵਕੀਲ ਸਾਹਿਬ ਨੇ ਬਹਿਸ ਕੀਤੀ ਹੈ ਬੀਸੀ ਦੇ ਜ਼ਰੀਏ ਜੀ।
ਅੱਛਾ, ਜਿਹੜੇ ਉਹਨਾਂ ਦੇ ਵਕੀਲ ਸਾਹਿਬ।
ਕੰਗਨਾ ਰਣੌਤ ਦੇ ਵਕੀਲ ਸਾਹਿਬ ਨੇ ਕੀ ਦਲੀਲਾਂ ਦਿੱਤੀਆਂ ਜੀ?
ਉਹਨਾਂ ਨੇ ਜਿਹੜੀਆਂ ਪਹਿਲਾਂ ਐਪਲੀਕੇਸ਼ਨ 'ਚ ਆਪਦੀ ਦੇ ਵਿੱਚ ਦਲੀਲਾਂ ਦਿੱਤੀਆਂ ਸੀ ਜੀ ਵੀ ਸਾਨੂੰ ਸਿਕਿਉਰਿਟੀ ਦਾ ਸਾਡਾ ਰੀਜ਼ਨ ਹੈ, ਅਸੀਂ ਆ ਨਹੀਂ ਸਕਦੇ, ਸਾਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ, ਵੀ ਸਾਨੂੰ ਕੋਈ ਇੱਥੇ ਟਾਰਗੇਟ ਕੀਤਾ ਜਾ ਸਕਦਾ ਹੈ। ਇੱਕ ਉਹਨਾਂ ਨੇ ਮਾਤਾ ਜੀ ਦੀ ਕਿਸੇ ਵੀਡੀਓ ਦਾ ਹਵਾਲਾ ਦਿੱਤਾ ਵੀ ਮਾਤਾ ਜੀ ਨੇ ਕਿਸੇ ਪੱਤਰਕਾਰ ਵੀਰ ਨੂੰ ਕਿਹਾ ਵੀ ਇਹਨਾਂ ਦੇ ਜੁੰਡੇ ਖਿੱਚ ਕੇ ਵੀ ਲੈ ਕੇ ਆਊ। ਉਹ ਵੀ ਅਸੀਂ ਕੋਰਟ ਨੂੰ ਇਸ ਚੀਜ਼ ਦਾ ਜਸਟੀਫਾਈ ਕਰਤਾ ਸੀ ਵੀ ਚਲੋ ਬਜ਼ੁਰਗ ਨੇ, ਬੋਲੇ ਹੈਗੇ। ਉਹਨਾਂ ਨੂੰ ਪੱਤਰਕਾਰ ਵੀਰ ਨੇ ਜਦੋਂ ਸਵਾਲ ਪੁੱਛਿਆ ਵੀ ਮਾਤਾ ਜੀ ਵੀ ਜੇ ਉਹ ਤਰੀਕ ਤੇ ਨਹੀਂ ਆਉਂਦੇ, ਤਾਂ ਮਾਤਾ ਜੀ ਨੇ ਜਵਾਬ ਦਿੱਤਾ ਜਿਹੜਾ ਆਪਣਾ ਪੇਂਡੂ ਭਾਸ਼ਾ 'ਚ ਜਵਾਬ ਹੈ ਵੀ ਜੇ ਭਾਈ ਨਾ ਆਊ ਤਰੀਕ ਤੇ ਤਾਂ ਫਿਰ ਪੁਲਿਸ ਜੁੰਡਿਆਂ ਤੋਂ ਫੜ ਕੇ ਲੈ ਕੇ ਆਊ। ਉਹਦੇ 'ਚ ਕੋਈ ਉਹਨਾਂ ਨੇ ਕੋਈ ਮਾਤਾ ਜੀ ਨੇ ਉਹਨਾਂ ਦੀ ਕੋਈ ਉਹਨਾਂ ਦੇ ਹਾਨੀ ਨਹੀਂ ਕੀਤੀ ਉਸ ਚੀਜ਼ ਦੀ। ਜਿਹੜੀ ਉਹ ਅੱਜ ਆਪਦੇ ਦੁਆਰਾ ਮਾਤਾ ਜੀ ਦੀ ਬਦਨਾਮੀ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਕੀਤੀ ਹੈ, ਉਸ ਚੀਜ਼ ਨੂੰ ਤਾਂ ਅੱਜ ਉਹ ਬਹੁਤ ਛੋਟਾ ਸਮਝਦੇ ਨੇ ਵੀ ਅੱਜ ਇੱਕ ਮਾਫੀ ਸ਼ਬਦ ਨਾਲ ਵੀ ਉਹ ਚੀਜ਼ ਨੂੰ ਭੁਲਾਇਆ ਜਾਵੇ। ਤੇ ਮਾਤਾ ਜੀ ਨੇ ਜਿਹੜੀ ਗੱਲ ਕਹੀ ਹੈਗੀ, ਇੱਕ ਤਰਾਸੀ ਸਾਲ ਦੀ ਬਿਰਧ ਮਾਤਾ ਨੇ ਇੱਕ ਆਮ ਪੇਂਡੂ ਭਾਸ਼ਾ ਜੋ ਆਪਣੀ ਕਹੀ ਜਾਂਦੀ ਹੈ, ਉਹਨੂੰ ਅੱਜ ਕੋਰਟ ਦੇ ਵਿੱਚ ਵੀ ਉਹਨਾਂ ਨੇ ਬਣਾਇਆ ਮੁੱਦਾ ਉਹਦਾ।
ਅੱਛਾ ਵਕੀਲ ਸਾਹਿਬ, ਜਿਹੜੇ ਉਹਨਾਂ ਕੰਗਨਾ ਰਣੌਤ ਦੇ ਤਰਫੋਂ ਕਿਹੜੇ ਵਕੀਲ ਸਾਹਿਬ ਪੇਸ਼ ਹੋਏ ਸੀ?
ਠੀਕ ਹੈ ਜੀ, thank.
ਕਿੱਥੋਂ, ਦਿੱਲੀ ਤੋਂ ਆਏ ਨੇ ਕਿ ਚੰਡੀਗੜ੍ਹ ਤੋਂ ਆਏ ਨੇ?
ਨਹੀਂ, ਉਹਨਾਂ ਦੇ ਦਿੱਲੀ ਤੋਂ ਵਕੀਲ ਸਾਹਿਬ। ਕੋਈ ਨਹੀਂ, ਕੋਈ ਨਹੀਂ, ਗੁੱਸਾ ਨਾ ਕਰੋ, ਗੁੱਸਾ ਨਾ ਕਰੋ, ਕੋਈ ਨਹੀਂ
ਹੋਰ ਕਿਵੇਂ ਹੁੰਦਾ ਹੈ?
ਜੀ।
ਹਾਂਜੀ ਵਕੀਲ ਸਾਹਿਬ ਜੀ, ਦੱਸੋ ਯਾਰ, ਤਰੀਕ ਸੀ।
ਅੱਜ ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਸੀਗੀ ਜੀ, ਇੱਕ ਤਾਂ ਇਹਦੀ ਇੱਕ ਤਾਂ ਇਹਦੀ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਸੀ, ਕੰਗਨਾ ਰਨੌਤ ਦੇ ਵਕੀਲ ਸਾਹਿਬ ਨੇ ਜਿਹੜੀ ਫਾਈਲ ਕੀਤੀ ਸੀ, ਉਹਦੇ ਤੇ ਬਹਿਸ ਹੋਈ ਹੈ। ਤੇ ਇੱਕ ਜਿਹੜੀ ਅਸੀਂ ਜਿਹੜੀ ਲਿਸਟ ਆਫ ਵਿਟਨੈਸ ਅਸੀਂ ਗਵਾਹ ਕਰਵਾਉਣ ਵਾਸਤੇ ਐਪਲੀਕੇਸ਼ਨ ਦਿੱਤੀ ਸੀ, ਉਹਨਾਂ ਨੇ ਉਹਦਾ ਜਵਾਬ ਦਿੱਤਾ। ਉਹ ਕਹਿੰਦੇ ਵੀ ਜਿਹੜੇ ਗਵਾਹ ਨੇ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ, ਉਹ ਨਾ ਕਰਵਾਏ ਜਾਣ। ਉਸ ਐਪਲੀਕੇਸ਼ਨ ਤੇ ਬਹਿਸ ਹੋਈ ਹੈਗੀ। ਤੇ ਅੱਜ ਜਿਹੜੇ ਫੈਸਲਾ ਉਹਨਾਂ ਦਾ ਫੈਸਲਾ ਉਹਨਾਂ ਦਾ ਸਾਢੇ ਚਾਰ ਵਜੇ ਤੋਂ ਬਾਅਦ ਆਊਗਾ ਤੇ ਨਾਲ ਨੈਕਸਟ ਡੇਟ ਹੈ ਜਿਹੜੀ ਉਹ ਸਾਢੇ ਚਾਰ ਵਜੇ ਤੋਂ ਬਾਅਦ ਪੈਣੀ ਹੈ। ਅੱਜ ਸਾਡੇ ਦੁਆਰਾ ਇੱਕ ਐਪਲੀਕੇਸ਼ਨ ਹੋਰ ਫਾਈਲ ਕੀਤੀ ਗਈ ਹੈ ਵੀ ਇਹਦਾ ਪਾਸਪੋਰਟ ਹੈ ਜਿਹੜਾ ਕੰਗਣਾ ਦਾ, ਉਹ ਕੋਰਟ ਸਰੈਂਡਰ ਕਰਾਵੇ, ਉਹ ਕੋਰਟ ਜਿਹੜਾ ਜਮ੍ਹਾਂ ਕਰਵਾਇਆ ਜਾਵੇ ਪਾਸਪੋਰਟ, ਕਿਉਂਕਿ ਸਾਨੂੰ ਇਹ ਹੈ ਵੀ ਜੇ ਉਹ ਕਿਤੇ ਬਾਹਰ ਚਲੇ ਜਾਂਦੇ ਹੈਗੇ ਕਿਸੇ ਫਿਲਮ ਦੀ ਸ਼ੂਟਿੰਗ ਵਗੈਰਾ ਦਾ ਕਹਿ ਕੇ, ਤਾਂ ਜਿਹੜਾ ਇਹ ਟ੍ਰਾਇਲ ਹੈਗਾ ਹੋਰ ਜ਼ਿਆਦਾ ਲਟਕ ਜੂ, ਕਿਉਂਕਿ ਮਾਤਾ ਜੀ ਹੋਰਾਂ ਦੀ ਉਮਰ ਬਹੁਤ ਵੱਡੀ ਹੈਗੀ। ਤੇ ਉਸ ਵਾਸਤੇ ਅਸੀਂ ਐਪਲੀਕੇਸ਼ਨ ਲਾਈ ਹੈ ਜੀ ਅੱਜ ਇੱਕ।
ਕਦੋਂ ਤੱਕ ਫੈਸਲਾ ਆਉਣ ਦੀ ਸੰਭਾਵਨਾ ਹੈ?
ਫੈਸਲਾ ਅੱਜ ਸਾਢੇ ਚਾਰ ਵਜੇ ਆਉਣਗੇ ਜੀ ਫੈਸਲੇ। ਇਕੱਲੀ ਆ ਜਿਹੜੀ ਪਾਸਪੋਰਟ ਵਾਲੀ ਐਪਲੀਕੇਸ਼ਨ ਹੈ, ਇਹ ਤਾਂ ਸ਼ਾਇਦ ਨੈਕਸਟ ਡੇਟ ਤੇ ਉਹ ਜਵਾਬ ਦੇਣ ਉਸ ਐਪਲੀਕੇਸ਼ਨ ਦਾ। ਬਾਕੀ ਜਿਹੜੀਆਂ ਐਪਲੀਕੇਸ਼ਨਾਂ ਤੇ ਆਰਗੂਮੈਂਟ ਹੋਏ ਹੈ, ਉਹ ਅੱਜ ਸਾਢੇ ਚਾਰ ਵਜੇ ਫੈਸਲਾ ਆ ਜਾਊਗਾ।
ਵਕੀਲ ਸਾਹਿਬ, ਜਿਸ ਤਰ੍ਹਾਂ ਪਿਛਲੀ ਤਰੀਕ ਦੇ ਵਿੱਚ ਜੱਜ ਸਾਹਿਬ ਨੇ ਕਿਹਾ ਗਿਆ ਸੀ ਵੀ ਹਰ ਹਾਲਤ ਦੇ ਵਿੱਚ ਕੋਰਟ 'ਚ ਪੇਸ਼ ਹੋਵੇ ਕੰਗਨਾ ਰਨੌਤ ਤੇ ਪੰਦਰਾਂ ਜਨਵਰੀ ਨੂੰ, ਫਿਰ ਪੇਸ਼ ਤਾਂ ਹੋਈ ਨਹੀਂ ਜੀ।
ਨਹੀਂ, ਅੱਜ ਪੇਸ਼ ਨਹੀਂ ਹੋਏ ਜੀ। ਅੱਜ ਉਹਨਾਂ ਨੇ ਬੀਸੀ ਤੇ ਆਪਦੀ ਹਾਜ਼ਰੀ ਲਵਾਈ ਹੈ, ਨਾਲ ਐਪਲੀਕੇਸ਼ਨ ਫਾਈਲ ਕੀਤੀ ਹੈ। ਅਸੀਂ ਕੋਰਟ ਨੂੰ ਕਿਹਾ ਵੀ ਉਹਨਾਂ ਦਾ ਪੇਸ਼ ਹੋਣਾ ਜ਼ਰੂਰੀ ਹੈ। ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਖਤਰਾ ਇੱਥੇ, ਅਸੀਂ ਆ ਨਹੀਂ ਸਕਦੇ, ਵੀ ਸਾਨੂੰ ਸਿਕਿਉਰਿਟੀ ਰੀਜ਼ਨ ਕਰਕੇ, ਸੈਲੀਬ੍ਰਿਟੀ ਰੀਜ਼ਨ ਕਰਕੇ। ਅਸੀਂ ਉਹ ਚੀਜ਼ ਕੋਰਟ ਦੇ ਧਿਆਨ 'ਚ ਲਿਆਤੀ ਸੀ ਵੀ ਇਹ ਸੈਂਟਰ ਤੋਂ ਇਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਹੈ। ਫਿਰ ਜਦੋਂ ਪੰਜਾਬ 'ਚ ਵੀ ਆਏ ਸੀਗੇ, ਜਦੋਂ ਕੋਰਟ ਦੇ ਵਿੱਚ ਪੇਸ਼ ਹੋਣ ਲਈ, ਉਦੋਂ ਵੀ ਇਹਨਾਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਗਈ ਸੀਗੀ ਬਠਿੰਡਾ ਪ੍ਰਸ਼ਾਸਨ ਦੁਆਰਾ, ਪੰਜਾਬ ਪ੍ਰਸ਼ਾਸਨ ਦੁਆਰਾ। ਤਾਂ ਕਰਕੇ ਇਹ ਤਾਂ ਬੇਤੁਕੀਆਂ ਗੱਲਾਂ ਹੈਗੀਆਂ ਵੀ ਸਾਨੂੰ ਸਿਕਿਉਰਿਟੀ ਦਾ ਰੀਜ਼ਨ ਹੈਗਾ। ਵੈਸੇ ਹੀ ਬਸ ਕੋਰਟ ਦਾ ਕੋਰਟ ਦੇ ਹੁਕਮਾਂ ਨੂੰ ਉਹ ਜ਼ਰੂਰੀ ਨਹੀਂ ਸਮਝਦੇ, ਇਸ ਕਰਕੇ ਨਹੀਂ ਆਉਣਾ ਚਾਹੁੰਦੇ ਕੋਰਟ ਦੇ ਵਿੱਚ। ਅੱਜ ਉਹਨਾਂ ਦੀ ਹਾਜ਼ਰੀ ਬੀਸੀ ਦੇ ਜ਼ਰੀਏ ਲੱਗੀ ਹੈ ਜੀ।
ਐਪਲੀਕੇਸ਼ਨ ਐਪਲੀ
ਨਹੀਂ, ਕੰਗਨਾ ਖੁਦ ਦੇ ਵੀਸੀ ਸੀ ਜਾਂ ਵਕੀਲ ਸੀ ਜੀ?
ਵਕੀਲ ਸਾਹਿਬ ਵੀ ਪੇਸ਼ ਹੋਏ ਜੀ, ਖੁਦ ਵੀ ਪੇਸ਼ ਹੋਏ ਸੀ।
ਨਹੀਂ, ਐਪਲੀਕੇਸ਼ਨ ਕੀ ਮੂਵ ਕੀਤੀ ਉਹਨਾਂ ਨੇ?
ਵੀਸੀ ਦੇ।
ਨਹੀਂ, ਸਾਡੇ ਵੱਲੋਂ ਐਪਲੀਕੇਸ਼ਨ ਮੂਵ ਕੀਤੀ
ਨਹੀਂ, ਤੁਸੀਂ ਤਾਂ ਉਹ ਤੁਸੀਂ ਕਹਿ ਰਹੇ ਹੋ ਉਹਨੂੰ ਬੀਸੀ 'ਚ ਪੇਸ਼ ਹੋ ਕੇ ਐਪਲੀਕੇਸ਼ਨ ਮੂਵ ਕੀਤੀ ਉਹਨਾਂ ਨੇ ਕੋਈ?
ਉਹਨਾਂ ਨੇ। ਨਹੀਂ, ਐਪਲੀਕੇਸ਼ਨ ਨਹੀਂ ਜੀ ਮੂਵ ਕੀਤੀ ਉਹਨਾਂ ਨੇ। ਜਿਹੜੀ ਬੀਸੀ ਤੇ ਪੇਸ਼ ਖੁਦ ਹੋਏ ਹੈ, ਉਹਨਾਂ ਦੇ ਵਕੀਲ ਸਾਹਿਬ ਨੇ ਬਹਿਸ ਕੀਤੀ ਹੈ ਬੀਸੀ ਦੇ ਜ਼ਰੀਏ ਜੀ।
ਜਿਹੜੇ ਉਹਨਾਂ ਦੇ ਵਕੀਲ ਸਾਹਿਬ।
ਅੱਛਾ, ਕੰਗਨਾ ਰਣੌਤ ਦੇ ਵਕੀਲ ਸਾਹਿਬ ਨੇ ਕੀ ਦਲੀਲਾਂ ਦਿੱਤੀਆਂ ਜੀ?
ਉਹਨਾਂ ਨੇ ਜਿਹੜੀਆਂ ਪਹਿਲਾਂ ਐਪਲੀਕੇਸ਼ਨ 'ਚ ਆਪਦੀ ਦੇ ਵਿੱਚ ਦਲੀਲਾਂ ਦਿੱਤੀਆਂ ਸੀ ਜੀ ਵੀ ਸਾਨੂੰ ਸਿਕਿਉਰਿਟੀ ਦਾ ਸਾਡਾ ਰੀਜ਼ਨ ਹੈ, ਅਸੀਂ ਆ ਨਹੀਂ ਸਕਦੇ, ਸਾਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ, ਵੀ ਸਾਨੂੰ ਕੋਈ ਇੱਥੇ ਟਾਰਗੇਟ ਕੀਤਾ ਜਾ ਸਕਦਾ ਹੈ। ਇੱਕ ਉਹਨਾਂ ਨੇ ਮਾਤਾ ਜੀ ਦੀ ਕਿਸੇ ਵੀਡੀਓ ਦਾ ਹਵਾਲਾ ਦਿੱਤਾ ਵੀ ਮਾਤਾ ਜੀ ਨੇ ਕਿਸੇ ਪੱਤਰਕਾਰ ਵੀਰ ਨੂੰ ਕਿਹਾ ਵੀ ਇਹਨਾਂ ਦੇ ਜੁੰਡੇ ਖਿੱਚ ਕੇ ਵੀ ਲੈ ਕੇ ਆਊ। ਉਹ ਵੀ ਅਸੀਂ ਕੋਰਟ ਨੂੰ ਇਸ ਚੀਜ਼ ਦਾ ਜਸਟੀਫਾਈ ਕਰਤਾ ਸੀ ਵੀ ਚਲੋ ਬਜ਼ੁਰਗ ਨੇ, ਬੋਲੇ ਹੈਗੇ। ਉਹਨਾਂ ਨੂੰ ਪੱਤਰਕਾਰ ਵੀਰ ਨੇ ਜਦੋਂ ਸਵਾਲ ਪੁੱਛਿਆ ਵੀ ਮਾਤਾ ਜੀ ਵੀ ਜੇ ਉਹ ਤਰੀਕ ਤੇ ਨਹੀਂ ਆਉਂਦੇ, ਤਾਂ ਮਾਤਾ ਜੀ ਨੇ ਜਵਾਬ ਦਿੱਤਾ ਜਿਹੜਾ ਆਪਣਾ ਪੇਂਡੂ ਭਾਸ਼ਾ 'ਚ ਜਵਾਬ ਹੈ ਵੀ ਜੇ ਭਾਈ ਨਾ ਆਊ ਤਰੀਕ ਤੇ ਤਾਂ ਫਿਰ ਪੁਲਿਸ ਜੁੰਡਿਆਂ ਤੋਂ ਫੜ ਕੇ ਲੈ ਕੇ ਆਊ। ਉਹਦੇ 'ਚ ਕੋਈ ਉਹਨਾਂ ਨੇ ਕੋਈ ਮਾਤਾ ਜੀ ਨੇ ਉਹਨਾਂ ਦੀ ਕੋਈ ਉਹਨਾਂ ਦੇ ਹਾਨੀ ਨਹੀਂ ਕੀਤੀ ਉਸ ਚੀਜ਼ ਦੀ।
ਜਿਹੜੀ ਉਹ ਅੱਜ ਆਪਦੇ ਦੁਆਰਾ ਮਾਤਾ ਜੀ ਦੀ ਬਦਨਾਮੀ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਕੀਤੀ ਹੈ, ਉਸ ਚੀਜ਼ ਨੂੰ ਤਾਂ ਅੱਜ ਉਹ ਬਹੁਤ ਛੋਟਾ ਸਮਝਦੇ ਨੇ ਵੀ ਅੱਜ ਇੱਕ ਮਾਫੀ ਸ਼ਬਦ ਨਾਲ ਵੀ ਉਹ ਚੀਜ਼ ਨੂੰ ਭੁਲਾਇਆ ਜਾਵੇ। ਤੇ ਮਾਤਾ ਜੀ ਨੇ ਜਿਹੜੀ ਗੱਲ ਕਹੀ ਹੈਗੀ, ਇੱਕ ਤਿਰਾਸੀ ਸਾਲ ਦੀ ਬਿਰਧ ਮਾਤਾ ਨੇ ਇੱਕ ਆਮ ਪੇਂਡੂ ਭਾਸ਼ਾ ਜੋ ਆਪਣੀ ਕਹੀ ਜਾਂਦੀ ਹੈ, ਉਹਨੂੰ ਅੱਜ ਕੋਰਟ ਦੇ ਵਿੱਚ ਵੀ ਉਹਨਾਂ ਨੇ ਬਣਾਇਆ ਮੁੱਦਾ ਉਹਦਾ।
ਅੱਛਾ ਵਕੀਲ ਸਾਹਿਬ, ਜਿਹੜੇ ਉਹਨਾਂ ਕੰਗਨਾ ਰਣੌਤ ਦੇ ਤਰਫੋਂ ਕਿਹੜੇ ਵਕੀਲ ਸਾਹਿਬ ਪੇਸ਼ ਹੋਏ ਸੀ?
ਠੀਕ ਹੈ ਜੀ, thank.
ਕਿੱਥੋਂ, ਦਿੱਲੀ ਤੋਂ ਆਏ ਨੇ ਕਿ ਚੰਡੀਗੜ੍ਹ ਤੋਂ ਆਏ ਨੇ?
ਨਹੀਂ, ਉਹਨਾਂ ਇੱਕ ਤਾਂ ਇਹਦੀ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਸੀ, ਕੰਗਨਾ ਰਨੌਤ ਦੇ ਵਕੀਲ ਸਾਹਿਬ ਨੇ ਜਿਹੜੀ ਫਾਈਲ ਕੀਤੀ ਸੀ, ਉਹਦੇ ਤੇ ਬਹਿਸ ਹੋਈ ਹੈ। ਤੇ ਇੱਕ ਜਿਹੜੀ ਅਸੀਂ ਜਿਹੜੀ ਲਿਸਟ ਆਫ ਵਿਟਨੈਸ ਅਸੀਂ ਗਵਾਹ ਕਰਵਾਉਣ ਵਾਸਤੇ ਐਪਲੀਕੇਸ਼ਨ ਦਿੱਤੀ ਸੀ, ਉਹਨਾਂ ਨੇ ਉਹਦਾ ਜਵਾਬ ਦਿੱਤਾ। ਉਹ ਕਹਿੰਦੇ ਵੀ ਜਿਹੜੇ ਗਵਾਹ ਨੇ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ, ਉਹ ਨਾ ਕਰਵਾਏ ਜਾਣ। ਉਸ ਐਪਲੀਕੇਸ਼ਨ ਤੇ ਬਹਿਸ ਹੋਈ ਹੈਗੀ। ਤੇ ਅੱਜ ਜਿਹੜੇ ਫੈਸਲਾ ਉਹਨਾਂ ਦਾ ਫੈਸਲਾ ਉਹਨਾਂ ਦਾ ਸਾਢੇ ਚਾਰ ਵਜੇ ਤੋਂ ਬਾਅਦ ਆਊਗਾ ਤੇ ਨਾਲੇ ਨੈਕਸਟ ਡੇਟ ਹੈ ਜਿਹੜੀ ਉਹ ਸਾਢੇ ਚਾਰ ਵਜੇ ਤੋਂ ਬਾਅਦ ਪੈਣੀ ਹੈ। ਅੱਜ ਸਾਡੇ ਦੁਆਰਾ ਇੱਕ ਐਪਲੀਕੇਸ਼ਨ ਹੋਰ ਫਾਈਲ ਕੀਤੀ ਗਈ ਹੈ ਵੀ ਇਹਦਾ ਪਾਸਪੋਰਟ ਹੈ ਜਿਹੜਾ ਕੰਗਣਾ ਦਾ, ਉਹ ਕੋਰਟ ਸਰੈਂਡਰ ਕਰਾਵੇ, ਉਹ ਕੋਰਟ ਜਿਹੜਾ ਜਮ੍ਹਾਂ ਕਰਵਾਇਆ ਜਾਵੇ ਪਾਸਪੋਰਟ, ਕਿਉਂਕਿ ਸਾਨੂੰ ਇਹ ਹੈ ਵੀ ਜੇ ਉਹ ਕਿਤੇ ਬਾਹਰ ਚਲੇ ਜਾਂਦੇ ਹੈਗੇ ਕਿਸੇ ਫਿਲਮ ਦੀ ਸ਼ੂਟਿੰਗ ਵਗੈਰਾ ਦਾ ਕਹਿ ਕੇ, ਤਾਂ ਜਿਹੜਾ ਇਹ ਟ੍ਰਾਇਲ ਹੈਗਾ ਹੋਰ ਜ਼ਿਆਦਾ ਲਟਕ ਜੂ, ਕਿਉਂਕਿ ਮਾਤਾ ਜੀ ਹੋਰਾਂ ਦੀ ਉਮਰ ਬਹੁਤ ਵੱਡੀ ਹੈਗੀ। ਤੇ ਉਸ ਵਾਸਤੇ ਅਸੀਂ ਐਪਲੀਕੇਸ਼ਨ ਲਾਈ ਹੈ ਜੀ ਅੱਜ।
ਕਦੋਂ ਤੱਕ ਫੈਸਲਾ ਆਉਣ ਦੀ ਸੰਭਾਵਨਾ ਹੈ ਜੀ?
ਫੈਸਲਾ ਅੱਜ ਸਾਢੇ ਚਾਰ ਵਜੇ ਆਉਣਗੇ ਜੀ ਫੈਸਲੇ। ਇਕੱਲੀ ਆ ਜਿਹੜੀ ਪਾਸਪੋਰਟ ਵਾਲੀ ਐਪਲੀਕੇਸ਼ਨ ਹੈ, ਇਹ ਤਾਂ ਸ਼ਾਇਦ ਨੈਕਸਟ ਡੇਟ ਤੇ ਉਹ ਜਵਾਬ ਦੇਣ ਉਸ ਐਪਲੀਕੇਸ਼ਨ ਦਾ। ਬਾਕੀ ਜਿਹੜੀਆਂ ਐਪਲੀਕੇਸ਼ਨਾਂ ਤੇ ਆਰਗੂਮੈਂਟ ਹੋਏ ਹੈ, ਉਹ ਅੱਜ ਸਾਢੇ ਚਾਰ ਵਜੇ ਫੈਸਲਾ ਆ ਜਾਊਗਾ।
ਵਕੀਲ ਸਾਹਿਬ, ਜਿਸ ਤਰ੍ਹਾਂ ਪਿਛਲੀ ਤਰੀਕ ਦੇ ਵਿੱਚ ਜੱਜ ਸਾਹਿਬ ਨੇ ਕਿਹਾ ਗਿਆ ਸੀ ਵੀ ਹਰ ਹਾਲਤ ਦੇ ਵਿੱਚ ਕੋਰਟ 'ਚ ਪੇਸ਼ ਹੋਵੇ ਕੰਗਨਾ ਰਨੌਤ ਤੇ ਪੰਦਰਾਂ ਜਨਵਰੀ ਨੂੰ, ਫਿਰ ਪੇਸ਼ ਤਾਂ ਹੋਈ ਨਹੀਂ ਜੀ।
ਨਹੀਂ, ਅੱਜ ਪੇਸ਼ ਨਹੀਂ ਹੋਏ ਜੀ। ਅੱਜ ਉਹਨਾਂ ਨੇ ਬੀਸੀ ਤੇ ਆਪਦੀ ਹਾਜ਼ਰੀ ਲਵਾਈ ਹੈ, ਨਾਲ ਐਪਲੀਕੇਸ਼ਨ ਫਾਈਲ ਕੀਤੀ ਹੈ। ਅਸੀਂ ਕੋਰਟ ਨੂੰ ਕਿਹਾ ਵੀ ਉਹਨਾਂ ਦਾ ਪੇਸ਼ ਹੋਣਾ ਜ਼ਰੂਰੀ ਹੈ। ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਖਤਰਾ ਇੱਥੇ, ਅਸੀਂ ਆ ਨਹੀਂ ਸਕਦੇ, ਵੀ ਸਾਨੂੰ ਸਿਕਿਉਰਿਟੀ ਰੀਜ਼ਨ ਕਰਕੇ, ਸੈਲੀਬ੍ਰਿਟੀ ਰੀਜ਼ਨ ਕਰਕੇ। ਅਸੀਂ ਉਹ ਚੀਜ਼ ਕੋਰਟ ਦੇ ਧਿਆਨ 'ਚ ਲਿਆਤੀ ਸੀ ਵੀ ਇਹ ਸੈਂਟਰ ਤੋਂ ਇਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਹੈ। ਫਿਰ ਜਦੋਂ ਪੰਜਾਬ 'ਚ ਵੀ ਆਏ ਸੀਗੇ, ਜਦੋਂ ਕੋਰਟ ਦੇ ਵਿੱਚ ਪੇਸ਼ ਹੋਣ ਲਈ, ਉਦੋਂ ਵੀ ਇਹਨਾਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਗਈ ਸੀਗੀ ਬਠਿੰਡਾ ਪ੍ਰਸ਼ਾਸਨ ਦੁਆਰਾ, ਪੰਜਾਬ ਪ੍ਰਸ਼ਾਸਨ ਦੁਆਰਾ। ਤਾਂ ਕਰਕੇ ਇਹ ਤਾਂ ਬੇਤੁਕੀਆਂ ਗੱਲਾਂ ਹੈਗੀਆਂ ਵੀ ਸਾਨੂੰ ਸਿਕਿਉਰਿਟੀ ਦਾ ਰੀਜ਼ਨ ਹੈਗਾ। ਵੈਸੇ ਹੀ ਬਸ ਕੋਰਟ ਦਾ ਕੋਰਟ ਦੇ ਹੁਕਮਾਂ ਨੂੰ ਉਹ ਜ਼ਰੂਰੀ ਨਹੀਂ ਸਮਝਦੇ, ਇਸ ਕਰਕੇ ਨਹੀਂ ਆਉਣਾ ਚਾਹੁੰਦੇ ਕੋਰਟ ਦੇ ਵਿੱਚ। ਅੱਜ ਉਹਨਾਂ ਦੀ ਹਾਜ਼ਰੀ ਬੀਸੀ ਦੇ ਜ਼ਰੀਏ ਲੱਗੀ ਹੈ ਜੀ।
ਐਪਲੀਕੇਸ਼ਨ ਐਪਲੀ
ਨਹੀਂ, ਕੰਗਨਾ ਖੁਦ ਦੇ ਵੀਸੀ ਸੀ ਜਾਂ ਵਕੀਲ ਸੀ ਜੀ?
ਵਕੀਲ ਸਾਹਿਬ ਵੀ ਪੇਸ਼ ਹੋਏ ਜੀ, ਖੁਦ ਵੀ ਪੇਸ਼ ਹੋਏ ਸੀ।
ਨਹੀਂ, ਐਪਲੀਕੇਸ਼ਨ ਕੀ ਮੂਵ ਕੀਤੀ ਉਹਨਾਂ ਨੇ?
ਵੀਸੀ ਦੇ।
ਨਹੀਂ, ਸਾਡੇ ਵੱਲੋਂ ਐਪਲੀਕੇਸ਼ਨ ਮੂਵ ਕੀਤੀ
ਨਹੀਂ, ਤੁਸੀਂ ਤਾਂ ਉਹ ਤੁਸੀਂ ਕਹਿ ਰਹੇ ਹੋ ਉਹਨੂੰ ਬੀਸੀ 'ਚ ਪੇਸ਼ ਹੋ ਕੇ ਐਪਲੀਕੇਸ਼ਨ ਮੂਵ ਕੀਤੀ ਉਹਨਾਂ ਨੇ ਕੋਈ?
ਉਹਨਾਂ ਨੇ। ਨਹੀਂ, ਐਪਲੀਕੇਸ਼ਨ ਨਹੀਂ ਜੀ ਮੂਵ ਕੀਤੀ ਉਹਨਾਂ ਨੇ। ਜਿਹੜੀ ਬੀਸੀ ਤੇ ਪੇਸ਼ ਖੁਦ ਹੋਏ ਹੈ, ਉਹਨਾਂ ਦੇ ਵਕੀਲ ਸਾਹਿਬ ਨੇ ਬਹਿਸ ਕੀਤੀ ਹੈ ਬੀਸੀ ਦੇ ਜ਼ਰੀਏ ਜੀ।
ਜਿਹੜੇ ਉਹਨਾਂ ਵਕੀਲ ਸਾਹਿਬ।
ਅੱਛਾ, ਕੰਗਨਾ ਰਣੌਤ ਦੇ ਵਕੀਲ ਸਾਹਿਬ ਨੇ ਕੀ ਦਲੀਲਾਂ ਦਿੱਤੀਆਂ ਜੀ?
ਉਹਨਾਂ ਨੇ ਜਿਹੜੀਆਂ ਪਹਿਲਾਂ ਐਪਲੀਕੇਸ਼ਨ 'ਚ ਆਪਦੀ ਦੇ ਵਿੱਚ ਦਲੀਲਾਂ ਦਿੱਤੀਆਂ ਸੀ ਜੀ ਵੀ ਸਾਨੂੰ ਸਿਕਿਉਰਿਟੀ ਦਾ ਸਾਡਾ ਰੀਜ਼ਨ ਹੈ, ਅਸੀਂ ਆ ਨਹੀਂ ਸਕਦੇ, ਸਾਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ, ਵੀ ਸਾਨੂੰ ਕੋਈ ਇੱਥੇ ਟਾਰਗੇਟ ਕੀਤਾ ਜਾ ਸਕਦਾ ਹੈ। ਇੱਕ ਉਹਨਾਂ ਨੇ ਮਾਤਾ ਜੀ ਦੀ ਕਿਸੇ ਵੀਡੀਓ ਦਾ ਹਵਾਲਾ ਦਿੱਤਾ ਵੀ ਮਾਤਾ ਜੀ ਨੇ ਕਿਸੇ ਪੱਤਰਕਾਰ ਵੀਰ ਨੂੰ ਕਿਹਾ ਵੀ ਇਹਨਾਂ ਦੇ ਜੁੰਡੇ ਖਿੱਚ ਕੇ ਵੀ ਲੈ ਕੇ ਆਊ। ਉਹ ਵੀ ਅਸੀਂ ਕੋਰਟ ਨੂੰ ਇਸ ਚੀਜ਼ ਦਾ ਜਸਟੀਫਾਈ ਕਰਤਾ ਸੀ ਵੀ ਚਲੋ ਬਜ਼ੁਰਗ ਨੇ, ਬੋਲੇ ਹੈਗੇ। ਉਹਨਾਂ ਨੂੰ ਪੱਤਰਕਾਰ ਵੀਰ ਨੇ ਜਦੋਂ ਸਵਾਲ ਪੁੱਛਿਆ ਵੀ ਮਾਤਾ ਜੀ ਵੀ ਜੇ ਉਹ ਤਰੀਕ ਤੇ ਨਹੀਂ ਆਉਂਦੇ, ਤਾਂ ਮਾਤਾ ਜੀ ਨੇ ਜਵਾਬ ਦਿੱਤਾ ਜਿਹੜਾ ਆਪਣਾ ਪੇਂਡੂ ਭਾਸ਼ਾ 'ਚ ਜਵਾਬ ਹੈ ਵੀ ਜੇ ਭਾਈ ਨਾ ਆਊ ਤਰੀਕ ਤੇ ਤਾਂ ਫਿਰ ਪੁਲਿਸ ਜੁੰਡਿਆਂ ਤੋਂ ਫੜ ਕੇ ਲੈ ਕੇ ਆਊ। ਉਹਦੇ 'ਚ ਕੋਈ ਉਹਨਾਂ ਨੇ ਕੋਈ ਮਾਤਾ ਜੀ ਨੇ ਉਹਨਾਂ ਦੀ ਕੋਈ ਉਹਨਾਂ ਦੇ ਹਾਨੀ ਨਹੀਂ ਕੀਤੀ ਉਸ ਚੀਜ਼ ਦੀ।
ਜਿਹੜੀ ਉਹ ਅੱਜ ਆਪਦੇ ਦੁਆਰਾ ਮਾਤਾ ਜੀ ਦੀ ਬਦਨਾਮੀ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਕੀਤੀ ਹੈ, ਉਸ ਚੀਜ਼ ਨੂੰ ਤਾਂ ਅੱਜ ਉਹ ਬਹੁਤ ਛੋਟਾ ਸਮਝਦੇ ਨੇ ਵੀ ਅੱਜ ਇੱਕ ਮਾਫੀ ਸ਼ਬਦ ਨਾਲ ਵੀ ਉਹ ਚੀਜ਼ ਨੂੰ ਭੁਲਾਇਆ ਜਾਵੇ। ਤੇ ਮਾਤਾ ਜੀ ਨੇ ਜਿਹੜੀ ਗੱਲ ਕਹੀ ਹੈਗੀ, ਇੱਕ ਤਿਰਾਸੀ ਸਾਲ ਦੀ ਬਿਰਧ ਮਾਤਾ ਨੇ ਇੱਕ ਆਮ ਪੇਂਡੂ ਭਾਸ਼ਾ ਜੋ ਆਪਣੀ ਕਹੀ ਜਾਂਦੀ ਹੈ, ਉਹਨੂੰ ਅੱਜ ਕੋਰਟ ਦੇ ਵਿੱਚ ਵੀ ਉਹਨਾਂ ਨੇ ਬਣਾਇਆ ਮੁੱਦਾ ਉਹਦਾ।
ਅੱਛਾ ਵਕੀਲ ਸਾਹਿਬ, ਜਿਹੜੇ ਉਹਨਾਂ ਕੰਗਨਾ ਰਣੌਤ ਦੇ ਤਰਫੋਂ ਕਿਹੜੇ ਵਕੀਲ ਸਾਹਿਬ ਪੇਸ਼ ਹੋਏ ਸੀ?
ਠੀਕ ਹੈ ਜੀ, thank.
ਕਿੱਥੋਂ, ਦਿੱਲੀ ਤੋਂ ਆਏ ਨੇ ਕਿ ਚੰਡੀਗੜ੍ਹ ਤੋਂ ਆਏ ਨੇ?
ਨਹੀਂ, ਉਹਨਾਂ ਇੱਕ ਤਾਂ ਇਹਦੀ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਸੀ, ਕੰਗਨਾ ਰਨੌਤ ਦੇ ਵਕੀਲ ਸਾਹਿਬ ਨੇ ਜਿਹੜੀ ਫਾਈਲ ਕੀਤੀ ਸੀ, ਉਹਦੇ ਤੇ ਬਹਿਸ ਹੋਈ ਹੈ। ਤੇ ਇੱਕ ਜਿਹੜੀ ਅਸੀਂ ਜਿਹੜੀ ਲਿਸਟ ਆਫ ਵਿਟਨੈਸ ਅਸੀਂ ਗਵਾਹ ਕਰਵਾਉਣ ਵਾਸਤੇ ਐਪਲੀਕੇਸ਼ਨ ਦਿੱਤੀ ਸੀ, ਉਹਨਾਂ ਨੇ ਉਹਦਾ ਜਵਾਬ ਦਿੱਤਾ। ਉਹ ਕਹਿੰਦੇ ਵੀ ਜਿਹੜੇ ਗਵਾਹ ਨੇ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ, ਉਹ ਨਾ ਕਰਵਾਏ ਜਾਣ। ਉਸ ਐਪਲੀਕੇਸ਼ਨ ਤੇ ਬਹਿਸ ਹੋਈ ਹੈਗੀ। ਤੇ ਅੱਜ ਜਿਹੜੇ ਫੈਸਲਾ ਉਹਨਾਂ ਦਾ ਫੈਸਲਾ ਉਹਨਾਂ ਦਾ ਸਾਢੇ ਚਾਰ ਵਜੇ ਤੋਂ ਬਾਅਦ ਆਊਗਾ ਤੇ ਨਾਲੇ ਨੈਕਸਟ ਡੇਟ ਹੈ ਜਿਹੜੀ ਉਹ ਸਾਢੇ ਚਾਰ ਵਜੇ ਤੋਂ ਬਾਅਦ ਪੈਣੀ ਹੈ। ਅੱਜ ਸਾਡੇ ਦੁਆਰਾ ਇੱਕ ਐਪਲੀਕੇਸ਼ਨ ਹੋਰ ਫਾਈਲ ਕੀਤੀ ਗਈ ਹੈ ਵੀ ਇਹਦਾ ਪਾਸਪੋਰਟ ਹੈ ਜਿਹੜਾ ਕੰਗਣਾ ਦਾ, ਉਹ ਕੋਰਟ ਸਰੈਂਡਰ ਕਰਾਵੇ, ਉਹ ਕੋਰਟ ਜਿਹੜਾ ਜਮ੍ਹਾਂ ਕਰਵਾਇਆ ਜਾਵੇ ਪਾਸਪੋਰਟ, ਕਿਉਂਕਿ ਸਾਨੂੰ ਇਹ ਹੈ ਵੀ ਜੇ ਉਹ ਕਿਤੇ ਬਾਹਰ ਚਲੇ ਜਾਂਦੇ ਹੈਗੇ ਕਿਸੇ ਫਿਲਮ ਦੀ ਸ਼ੂਟਿੰਗ ਵਗੈਰਾ ਦਾ ਕਹਿ ਕੇ, ਤਾਂ ਜਿਹੜਾ ਇਹ ਟ੍ਰਾਇਲ ਹੈਗਾ ਹੋਰ ਜ਼ਿਆਦਾ ਲਟਕ ਜੂ, ਕਿਉਂਕਿ ਮਾਤਾ ਜੀ ਹੋਰਾਂ ਦੀ ਉਮਰ ਬਹੁਤ ਵੱਡੀ ਹੈਗੀ। ਤੇ ਉਸ ਵਾਸਤੇ ਅਸੀਂ ਐਪਲੀਕੇਸ਼ਨ ਲਾਈ ਹੈ ਜੀ ਅੱਜ। ਇੱਕ
ਕਦੋਂ ਤੱਕ ਫੈਸਲਾ ਆਉਣ ਦੀ ਸੰਭਾਵਨਾ ਹੈ ਜੀ?
ਫੈਸਲਾ ਅੱਜ ਸਾਢੇ ਚਾਰ ਵਜੇ ਆਉਣਗੇ ਜੀ ਫੈਸਲੇ। ਇਕੱਲੀ ਆ ਜਿਹੜੀ ਪਾਸਪੋਰਟ ਵਾਲੀ ਐਪਲੀਕੇਸ਼ਨ ਹੈ, ਇਹ ਤਾਂ ਸ਼ਾਇਦ ਨੈਕਸਟ ਡੇਟ ਤੇ ਉਹ ਜਵਾਬ ਦੇਣ ਉਸ ਐਪਲੀਕੇਸ਼ਨ ਦਾ। ਬਾਕੀ ਜਿਹੜੀਆਂ ਐਪਲੀਕੇਸ਼ਨਾਂ ਤੇ ਆਰਗੂਮੈਂਟ ਹੋਏ ਹੈ, ਉਹ ਅੱਜ ਸਾਢੇ ਚਾਰ ਵਜੇ ਫੈਸਲਾ ਆ ਜਾਊਗਾ।
ਵਕੀਲ ਸਾਹਿਬ, ਜਿਸ ਤਰ੍ਹਾਂ ਪਿਛਲੀ ਤਰੀਕ ਦੇ ਵਿੱਚ ਜੱਜ ਸਾਹਿਬ ਨੇ ਕਿਹਾ ਗਿਆ ਸੀ ਵੀ ਹਰ ਹਾਲਤ ਦੇ ਵਿੱਚ ਕੋਰਟ 'ਚ ਪੇਸ਼ ਹੋਵੇ ਕੰਗਨਾ ਰਨੌਤ ਤੇ ਪੰਦਰਾਂ ਜਨਵਰੀ ਨੂੰ, ਫਿਰ ਪੇਸ਼ ਤਾਂ ਹੋਈ ਨਹੀਂ ਜੀ।
ਨਹੀਂ, ਅੱਜ ਪੇਸ਼ ਨਹੀਂ ਹੋਏ ਜੀ। ਅੱਜ ਉਹਨਾਂ ਨੇ ਬੀਸੀ ਤੇ ਆਪਦੀ ਹਾਜ਼ਰੀ ਲਵਾਈ ਹੈ, ਨਾਲ ਐਪਲੀਕੇਸ਼ਨ ਫਾਈਲ ਕੀਤੀ ਹੈ। ਅਸੀਂ ਕੋਰਟ ਨੂੰ ਕਿਹਾ ਵੀ ਉਹਨਾਂ ਦਾ ਪੇਸ਼ ਹੋਣਾ ਜ਼ਰੂਰੀ ਹੈ। ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਖਤਰਾ ਇੱਥੇ, ਅਸੀਂ ਆ ਨਹੀਂ ਸਕਦੇ, ਵੀ ਸਾਨੂੰ ਸਿਕਿਉਰਿਟੀ ਰੀਜ਼ਨ ਕਰਕੇ, ਸੈਲੀਬ੍ਰਿਟੀ ਰੀਜ਼ਨ ਕਰਕੇ। ਅਸੀਂ ਉਹ ਚੀਜ਼ ਕੋਰਟ ਦੇ ਧਿਆਨ 'ਚ ਲਿਆਤੀ ਸੀ ਵੀ ਇਹ ਸੈਂਟਰ ਤੋਂ ਇਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਹੈ। ਫਿਰ ਜਦੋਂ ਪੰਜਾਬ 'ਚ ਵੀ ਆਏ ਸੀਗੇ, ਜਦੋਂ ਕੋਰਟ ਦੇ ਵਿੱਚ ਪੇਸ਼ ਹੋਣ ਲਈ, ਉਦੋਂ ਵੀ ਇਹਨਾਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਗਈ ਸੀਗੀ ਬਠਿੰਡਾ ਪ੍ਰਸ਼ਾਸਨ ਦੁਆਰਾ, ਪੰਜਾਬ ਪ੍ਰਸ਼ਾਸਨ ਦੁਆਰਾ। ਤਾਂ ਕਰਕੇ ਇਹ ਤਾਂ ਬੇਤੁਕੀਆਂ ਗੱਲਾਂ ਹੈਗੀਆਂ ਵੀ ਸਾਨੂੰ ਸਿਕਿਉਰਿਟੀ ਦਾ ਰੀਜ਼ਨ ਹੈਗਾ। ਵੈਸੇ ਹੀ ਬਸ ਕੋਰਟ ਦਾ ਕੋਰਟ ਦੇ ਹੁਕਮਾਂ ਨੂੰ ਉਹ ਜ਼ਰੂਰੀ ਨਹੀਂ ਸਮਝਦੇ, ਇਸ ਕਰਕੇ ਨਹੀਂ ਆਉਣਾ ਚਾਹੁੰਦੇ ਕੋਰਟ ਦੇ ਵਿੱਚ। ਅੱਜ ਉਹਨਾਂ ਦੀ ਹਾਜ਼ਰੀ ਵੀਸੀ ਦੇ ਜ਼ਰੀਏ ਲੱਗੀ ਹੈ ਜੀ।
ਐਪਲੀਕੇਸ਼ਨ ਐਪਲੀ
ਨਹੀਂ, ਕੰਗਨਾ ਖੁਦ ਦੇ ਵੀਸੀ ਸੀ ਜਾਂ ਵਕੀਲ ਸੀ ਜੀ?
ਵਕੀਲ ਸਾਹਿਬ ਵੀ ਪੇਸ਼ ਹੋਏ ਜੀ, ਖੁਦ ਵੀ ਪੇਸ਼ ਹੋਏ ਸੀ।
ਨਹੀਂ, ਐਪਲੀਕੇਸ਼ਨ ਕੀ ਮੂਵ ਕੀਤੀ ਉਹਨਾਂ ਨੇ?
ਵੀਸੀ ਦੇ।
ਨਹੀਂ, ਸਾਡੇ ਵੱਲੋਂ ਐਪਲੀਕੇਸ਼ਨ ਮੂਵ ਕੀਤੀ
ਨਹੀਂ, ਤੁਸੀਂ ਤਾਂ ਉਹ ਤੁਸੀਂ ਕਹਿ ਰਹੇ ਹੋ ਉਹਨੂੰ ਬੀਸੀ 'ਚ ਪੇਸ਼ ਹੋ ਕੇ ਐਪਲੀਕੇਸ਼ਨ ਮੂਵ ਕੀਤੀ ਉਹਨਾਂ ਨੇ ਕੋਈ?
ਉਹਨਾਂ ਨੇ। ਨਹੀਂ, ਐਪਲੀਕੇਸ਼ਨ ਨਹੀਂ ਜੀ ਮੂਵ ਕੀਤੀ ਉਹਨਾਂ ਨੇ, ਜਿਹੜੀ ਬੀਸੀ ਤੇ ਪੇਸ਼ ਖੁਦ ਹੋਏ ਹੈ, ਉਹਨਾਂ ਦੇ ਵਕੀਲ ਸਾਹਿਬ ਨੇ ਬਹਿਸ ਕੀਤੀ ਹੈ ਬੀਸੀ ਦੇ ਜ਼ਰੀਏ ਜੀ।
ਜਿਹੜੇ ਉਹਨਾਂ ਦੇ ਵਕੀਲ ਸਾਹਿਬ।
ਅੱਛਾ, ਕੰਗਨਾ ਰਣੌਤ ਦੇ ਵਕੀਲ ਸਾਹਿਬ ਨੇ ਕੀ ਦਲੀਲਾਂ ਦਿੱਤੀਆਂ ਜੀ?
ਉਹਨਾਂ ਨੇ ਜਿਹੜੀਆਂ ਪਹਿਲਾਂ ਐਪਲੀਕੇਸ਼ਨ 'ਚ ਆਪਦੀ ਦੇ ਵਿੱਚ ਦਲੀਲਾਂ ਦਿੱਤੀਆਂ ਸੀ ਜੀ ਵੀ ਸਾਨੂੰ ਸਿਕਿਉਰਿਟੀ ਦਾ ਸਾਡਾ ਰੀਜ਼ਨ ਹੈ, ਅਸੀਂ ਆ ਨਹੀਂ ਸਕਦੇ, ਸਾਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ, ਵੀ ਸਾਨੂੰ ਕੋਈ ਇੱਥੇ ਟਾਰਗੇਟ ਕੀਤਾ ਜਾ ਸਕਦਾ ਹੈ। ਇੱਕ ਉਹਨਾਂ ਨੇ ਮਾਤਾ ਜੀ ਦੀ ਕਿਸੇ ਵੀਡੀਓ ਦਾ ਹਵਾਲਾ ਦਿੱਤਾ ਵੀ ਮਾਤਾ ਜੀ ਨੇ ਕਿਸੇ ਪੱਤਰਕਾਰ ਵੀਰ ਨੂੰ ਕਿਹਾ ਵੀ ਇਹਨਾਂ ਦੇ ਜੁੰਡੇ ਖਿੱਚ ਕੇ ਵੀ ਲੈ ਕੇ ਆਊ। ਉਹ ਵੀ ਅਸੀਂ ਕੋਰਟ ਨੂੰ ਇਸ ਚੀਜ਼ ਦਾ ਜਸਟੀਫਾਈ ਕਰਤਾ ਸੀ ਵੀ ਚਲੋ ਬਜ਼ੁਰਗ ਨੇ, ਬੋਲੇ ਹੈਗੇ। ਉਹਨਾਂ ਨੂੰ ਪੱਤਰਕਾਰ ਵੀਰ ਨੇ ਜਦੋਂ ਸਵਾਲ ਪੁੱਛਿਆ ਵੀ ਮਾਤਾ ਜੀ ਵੀ ਜੇ ਉਹ ਤਰੀਕ ਤੇ ਨਹੀਂ ਆਉਂਦੇ, ਤਾਂ ਮਾਤਾ ਜੀ ਨੇ ਜਵਾਬ ਦਿੱਤਾ ਜਿਹੜਾ ਆਪਣਾ ਪੇਂਡੂ ਭਾਸ਼ਾ 'ਚ ਜਵਾਬ ਹੈ ਵੀ ਜੇ ਭਾਈ ਨਾ ਆਊ ਤਰੀਕ ਤੇ ਤਾਂ ਫਿਰ ਪੁਲਿਸ ਜੁੰਡਿਆਂ ਤੋਂ ਫੜ ਕੇ ਲੈ ਕੇ ਆਊ। ਉਹਦੇ 'ਚ ਕੋਈ ਉਹਨਾਂ ਨੇ ਕੋਈ ਮਾਤਾ ਜੀ ਨੇ ਉਹਨਾਂ ਦੀ ਕੋਈ ਉਹਨਾਂ ਦੇ ਹਾਨੀ ਨਹੀਂ ਕੀਤੀ ਉਸ ਚੀਜ਼ ਦੀ। ਜਿਹੜੀ ਉਹ ਅੱਜ ਆਪਦੇ ਦੁਆਰਾ ਮਾਤਾ ਜੀ ਦੀ ਬਦਨਾਮੀ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਕੀਤੀ ਹੈ, ਉਸ ਚੀਜ਼ ਨੂੰ ਤਾਂ ਅੱਜ ਉਹ ਬਹੁਤ ਛੋਟਾ ਸਮਝਦੇ ਨੇ ਵੀ ਅੱਜ ਇੱਕ ਮਾਫੀ ਸ਼ਬਦ ਨਾਲ ਵੀ ਉਹ ਚੀਜ਼ ਨੂੰ ਭੁਲਾਇਆ ਜਾਵੇ। ਤੇ ਮਾਤਾ ਜੀ ਨੇ ਜਿਹੜੀ ਗੱਲ ਕਹੀ ਹੈਗੀ, ਇੱਕ ਤਿਰਾਸੀ ਸਾਲ ਦੀ ਬਿਰਧ ਮਾਤਾ ਨੇ ਇੱਕ ਆਮ ਪੇਂਡੂ ਭਾਸ਼ਾ ਜੋ ਆਪਣੀ ਕਹੀ ਜਾਂਦੀ ਹੈ, ਉਹਨੂੰ ਅੱਜ ਕੋਰਟ ਦੇ ਵਿੱਚ ਵੀ ਉਹਨਾਂ ਨੇ ਜ- ਅ, ਬਣਾਇਆ ਮੁੱਦਾ ਉਹਦਾ।
ਅੱਛਾ ਵਕੀਲ ਸਾਹਿਬ, ਜਿਹੜੇ ਉਹਨਾਂ ਕੰਗਨਾ ਰਣੌਤ ਦੇ ਤਰਫੋਂ ਕਿਹੜੇ ਵਕੀਲ ਸਾਹਿਬ ਪੇਸ਼ ਹੋਏ ਸੀ?
ਠੀਕ ਹੈ ਜੀ, thank.
ਕਿੱਥੋਂ, ਦਿੱਲੀ ਤੋਂ ਆਏ ਨੇ ਕਿ ਚੰਡੀਗੜ੍ਹ ਤੋਂ ਆਏ ਨੇ?
ਨਹੀਂ, ਉਹਨਾਂ ਇੱਕ ਤਾਂ ਇਹਦੀ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਸੀ, ਕੰਗਨਾ ਰਣੌਤ ਦੇ ਵਕੀਲ ਸਾਹਿਬ ਨੇ ਜਿਹੜੀ ਫਾਈਲ ਕੀਤੀ ਸੀ, ਉਹਦੇ ਤੇ ਬਹਿਸ ਹੋਈ ਹੈ। ਤੇ ਇੱਕ ਜਿਹੜੀ ਅਸੀਂ ਜਿਹੜੀ ਲਿਸਟ ਆਫ ਵਿਟਨੈਸ ਅਸੀਂ ਗਵਾਹ ਕਰਵਾਉਣ ਵਾਸਤੇ ਐਪਲੀਕੇਸ਼ਨ ਦਿੱਤੀ ਸੀ, ਉਹਨਾਂ ਨੇ ਉਹਦਾ ਜਵਾਬ ਦਿੱਤਾ। ਉਹ ਕਹਿੰਦੇ ਵੀ ਜਿਹੜੇ ਗਵਾਹ ਨੇ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ, ਉਹ ਨਾ ਕਰਵਾਏ ਜਾਣ। ਉਸ ਐਪਲੀਕੇਸ਼ਨ ਤੇ ਬਹਿਸ ਹੋਈ ਹੈਗੀ ਤੇ ਅੱਜ।